ਮੈਂ ਮੋਹਨਾ ਪਹਿਲਵਾਨ, ਮੈਂ ਸੇਵਾਦਾਰ ਆਮ ਪਾਰਟੀ ਦਾ। ਇਹ ਹੈਪੀ ਸੁਰਿੰਦਰ ਦਸ ਨੰਬਰ ਵਾਰਡ ਰਾਜਾਸਾਂਸੀ ਤੋਂ ਇਹ ਕਾਮਯਾਬ ਹੋਇਆ ਕਿ ਜਿਨ੍ਹਾਂ ਦਾ ਮੈਂ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਸਵਾਗਤ ਕੀਤਾ। ਇਹ ਬਹੁਤ ਅੱਛੇ ਆਦਮੀ ਹੈ ਔਰ ਉਹ ਸੇਵਾ 'ਚ ਵੀ ਬਹੁਤ ਪਹਿਲਾਂ ਵੀ ਬੜੀ ਸੇਵਾ ਕਰਦੇ ਸੀ ਕਿ ਹੁਣ ਵੀ ਅੱਗੋਂ ਇਹ ਸੇਵਾ ਕਰਦੇ ਰਹਿਣਗੇ। ਕਿ ਮੈਂ ਇਹ ਕਹਾਂਗਾ, ਇਹ ਖੁਦਾ ਵੀ ਇਹਨੂੰ ਵੱਡਾ ਹੋਰ ਇਸ ਤੋਂ ਵੱਡਾ ਲਿਆ ਕਿ ਅਸੀਂ ਇਹਦੀ ਇਦਾਂ ਹੀ ਸੇਵਾ ਕਰਦੇ ਰਹੀਏ, ਸਾਡੇ ਇੱਥੇ ਦਫ਼ਤਰ 'ਚ ਆਂਦਾ ਜਾਂਦਾ ਰਹੇ। ਬਸ ਇੰਨਾ ਹੀ ਕਹਿੰਦਾ ਹੋਇਆ ਪ੍ਰਧਾਨ ਨੂੰ ਬਹੁਤ ਬਹੁਤ thank you.
ਮੈਂ ਸੁਰਿੰਦਰਪਾਲ ਹੈਪੀ, ਪਿੰਡ ਰਾਜਾਸਾਂਸੀ, ਵਾਰਡ ਨੰਬਰ ਦਸ ਤੋਂ, ਜੋ ਆਮ ਆਦਮੀ ਪਾਰਟੀ ਵੱਲੋਂ ਕੌਂਸਲਰ ਚੁਣਿਆ ਗਿਆ ਸੀ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਤਾਇਆ ਜੀ, ਮੇਰੇ ਪਹਿਲਵਾਨ ਜੀ, ਮੋਹਨ ਪਹਿਲਵਾਨ ਜੀ ਨੇ ਅੱਜ ਇਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਵਾ ਤੇ ਅੱਗੇ ਦੇ ਹੋਰ ਵਧਣ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਵਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।